ਜਿੱਥੋਂ ਤੱਕ ਤੇਰਾ ਸਿਰ ਆਉਂਦਾ ਏ ਘਰ ਵਾਲੀਏ ਨੀ, ਉਦੋਂ ਉੱਤੇ ਹੁੰਦੇ ਪੈਰ ਟਰੱਕਾਂ ਵਾਲਿਆਂ ਦੇ।
ਖੇਤੀ ਅਤੇ ਡਰਾਈਵਰੀ ਸੂਟ ਕਰਦੀਆਂ ਜੱਟਾਂ ਨੂੰ, ਅੱਧੀ ਅੱਧੀ ਰਾਤ ਜਾਗਣਾ ਬਸ ਨੀ ਲਾਲਿਆਂ ਦੇ।
ਓਏ, why you do this? ਇਹ ਤੈਨੂੰ ਕਿਹਨੇ ਕਿਹਾ ਕਰਨ ਨੂੰ? ਤਾਂ ਫੇਲ ਆ ਗਾਇਸ, ਦੇਖੋ ਇਹ ਸਵੇਰੇ ਸਵੇਰੇ ਲੱਗਿਆ ਹੋਇਆ ਪੁੱਠੇ ਕੰਮ ਕਰਨ। ਹਾਏ ਤੇਰਾ ਭਲਾ ਹੋ ਜੇ।
ਗਾਇਸ, ਜਦੋਂ ਮੰਮਾ ਤੇ ਮੈਂ ਇਕੱਠੇ ਇਕੱਠੇ ਰੋਈ ਜਵਾੜ ਦੇ ਕੁਝ ਨਾ ਕੁਝ ਹੁੰਦਾ ਹੀ ਆ,
ਕੋਈ ਨਾ ਕੋਈ ਕਾਂਡ ਹੁੰਦਾ ਹੀ ਆ। ਇੱਧਰ ਦੇਖੋ, ਚਾਹ ਉਬਲੀ ਉਬਲ ਕੇ ਚਾਹ ਪੱਤੀ ਵਾਲੇ ਡੱਬੇ 'ਚ ਪੈ ਗਈ। ਦੇਖ ਲਓ, ਸਾਡੇ ਰਸੋਈ 'ਚ ਕੋਈ ਨਾ ਕੋਈ ਕਾਂਡ ਹੋਇਆ ਹੀ ਰਹਿੰਦਾ ਵਾ। ਇੱਕ ਕਾਂਡ ਹੋਰ ਹੋ ਗਿਆ, ਆਹ ਦੇਖ ਲਓ।
Welcome back to my channel guys, ਮੰਮਾ ਦੇ ਵਲੌਗ ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਮੰਮਾ ਤਾਂ ਬਿਜੀ ਨੇ, ਦੇਖੋ ਕਰ ਰਹੇ ਨੇ ਗੁਰੂੰ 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 ਗੁਰੂੰ। ਗਾਇਸ, ਮੈਂ ਤਾਂ ਉੱਠਿਆ ਹੋਇਆ ਮੈਂ ਸਾਢੇ ਛੇ ਵਜੇ ਦਾ, ਬਸ ਮਾਨ ਜਾ ਨਹੀਂ ਕੀਤਾ ਤੁਹਾਡੇ ਭਰਾ ਨੇ। ਤਾਂ ਚਲੋ ਆਪਾਂ ਚਾਹ ਬਣਾਉਂਦੇ ਆ। ਇਸ ਇਹਨੂੰ ਪੈਨ ਕਹਿੰਦੇ, ਇਹਨੂੰ ਪੈਨ ਕਹਿੰਦੇ। ਤੁਸੀਂ ਦੇਖਿਆ ਨਹੀਂ ਹੋਣਾ ਪੈਨ, ਤਾਂ ਦੇਖ ਲਓ। ਗਾਇਸ, ਸਾਡੇ ਘਰੇ ਖੁੱਲੇ ਸੌਦੇ ਨਾਲ ਚਾਹ ਬਣਦੀ ਹੈ। ਨਹੀਂ ਬਣ ਗਈ, ਬਣ ਗਈ। ਆਪਾਂ ਇੰਨਾ ਕੁ ਪਾਣੀ ਪਾਉਂਦੇ ਹਾਂ, ਪਤਾ ਨਹੀਂ ਕਿੰਨੀ ਕੁ ਬਣੂਗੀ, ਘਟੂਗੀ ਕਿ ਵਧੂਗੀ, ਦੇਖਦੇ ਹਾਂ। ਚਲੋ ਗਾਇਸ, ਇਹਨੂੰ ਚਾਹ ਪੱਤੀ ਕਹਿੰਦੇ ਆ। ਇੱਕ ਮਿੰਟ, ਹੁਣ ਖੋਲ੍ਹ ਕਿਵੇਂ? ਆ ਹਾਂ, ਕਿਉਂ ਫਿਰ ਮੰਨਦੇ ਹੋ? ਇਹ ਵੀ ਖੁੱਲ ਗਿਆ। ਤਾਂ ਪਾਉਂਦੇ ਚਾਹ ਪੱਤੀ ਦੇ ਤਿੰਨ ਚਮਚ। ਅਮਾ, ਤਿੰਨ ਚਮਚ ਪਾ ਦਾਂ?
ਕੀ ਬਣਾ ਰਿਹਾ?
ਮੈਂ ਹਲਵਾ ਬਣਾ ਰਿਹਾ ਗਾਜਰ ਦਾ, ਖਾਣਾ?
ਸਵੇਰੇ ਸਵੇਰੇ। Hello guys, good morning.
Guys, ਅਗਲਾ ਸਟੈਪ ਦੇਖਦੇ ਹਾਂ ਕੀ ਆ। ਉਹ ਗਾਇਸ, ਰਾਤ ਮੈਂ ਆਪ ਪਰੌਂਠੇ ਬਣਾ ਕੇ ਖਾਦੇ, ਪਤਾ?
ਅੱਛਾ, ਜਦੋਂ ਸਾਰੀ ਰਾਤ ਸੌਣਾ ਨਹੀਂ, ਦੁਬਾਰਾ ਦੁਬਾਰਾ ਭੁੱਖ ਲੱਗਦੀ ਹੈ ਤੈਨੂੰ। ਕਿੰਨੇ ਵਜੇ ਉੱਠ ਖਾਧੇ ਆ ਤੂੰ? ਸਾਢੇ ਬਾਰਾਂ ਵਜੇ।
ਗਾਇਸ ਦੇਖੋ, ਮੰਮਾ ਹੁਣੀ ਸੌਂਫ ਪਤਾ ਕਿੰਨੀ ਕੁ ਪਾਉਂਦੇ ਆ? ਇਹ ਇੰਨੀ ਕੁ। ਮੈਨੂੰ ਮੈਨੂੰ ਆਦਤ ਹੈ ਇੰਨੀ ਕੁ ਸੌਂਫ ਖਾਣ ਦੀ।
ਜ਼ਿਆਦਾ ਨਾ ਸੌਂਫ ਪਾਈ ਮਨਿੰਦਰ। ਹੋਏ ਮਨਿੰਦਰ, ਨਾ ਪਾ ਜ਼ਿਆਦਾ ਸੌਂਫ। ਆਏ ਹਾਏ, ਦੂਜੀ ਡੱਬੀ ਵਾਲੀ ਪਾਉਣੀ ਸੀ।
ਮੈਨੂੰ ਲੱਗਾ ਜੀਰਾ ਪਾਤਾ। ਜਿਹੜੇ ਹਿਸਾਬ ਨਾਲ ਜਿਹੜੇ ਹਿਸਾਬ ਨਾਲ ਆਏ ਹੈਗਾ।
ਜੀਰਾ ਦੀ ਰੀਤ, ਪਰੌਂਠੀ ਖਾਏਗਾ? ਹਾਂਜੀ।
ਤੂੰ ਲੌਂਗ ਵੇ ਮੈਂ ਲਾਚੀ, ਤੇਰੇ ਪਿੱਛੇ ਅੱਗ ਗਵਾਚੀ। ਗਾਇਸ ਲੱਭੋ ਜੇ ਤੱਕ ਹੁਣ ਲਾਚੀ ਦੇਖਦੀ ਕਿਤੇ ਨਾ, ਮਨ ਤਾਂ ਨਹੀਂ ਦੇਖ ਰਹੀ। ਮੰਮਾ, ਲਾਚੀ ਗਵਾਚ ਗਈ। ਮਿਲ ਗਈ ਗਾਇਸ, ਇੱਕ ਗਾਇਸ ਇੱਕ ਹੋਰ ਮਿਲ ਗਈ, ਇੱਕ ਲਾਚੀ ਰਹਿ।
ਗਾਇਸ, ਅਸੀਂ ਨਵਾਂ ਰਸੋਈਆ ਰੱਖਿਆ ਹੋਇਆ ਵਾ ਤੇ ਇਹ ਬਹੁਤ ਕੰਮ ਕਰਦਾ ਵਾ ਕਿਚਨ ਦਾ। ਇਹ- ਇਹ ਸ਼ੈਫ
ਆਏ ਹਾਏ, ਆਟਾ ਕਿੰਨਾ ਹਾਰਡ ਹੋਇਆ ਪਿਆ।
ਦਿਖਾਈ ਹਾਰਡ ਕਿੱਥੇ ਆ? ਉਹ ਘਿਓ ਪਾਇਆ ਕਰਕੇ ਤਾਂ ਲੱਗਦਾ ਸੀਗਾ।
ਹੁਣ ਤਾਂ ਖਾਓਗੇ ਤੁਸੀਂ ਸਾਰੇ ਜਣੇ।
ਲੈ ਮੈਂ ਬਣਾਉਣੀ ਆ, ਇੱਧਰ ਹੋ ਜਾ।
ਅਰੇ ਨਹੀਂ, ਤੁਸੀਂ ਬਣਾਉਣ।
ਮਨਿੰਦਰ, ਤੂੰ ਦੇਖ ਲੈ, ਕੱਲ ਦੁੱਧ ਫੇਰ ਨਹੀਂ ਲੈ ਕੇ ਆਇਆਗਾ।
ਹੁਣ ਹੈਗਾ ਨਾ, ਹੁਣ ਤਾਂ ਪਾਓ।
ਇਹ ਰੋਜ਼ ਗਾਲਾਂ ਖਾਂਦਾ ਦੁੱਧ ਪਿੱਛੇ, ਇਹਨੂੰ ਰੋਜ਼ ਚੇਤਾ ਭੁੱਲ ਜਾਂਦਾ ਦੁੱਧ ਲਿਆਉਣ ਦਾ।
ਲਵਾ ਲਓ ਯਾਰ।
ਆ ਚੱਕ ਲਾ ਹੁਣ, ਜਿਹੜਾ ਹੈ ਸੀ ਉਹ ਮੈਂ ਸਾਰਾ ਪਾ ਛੱਡਿਆ ਤੇ ਹੁਣ ਤੂੰ ਆਪ ਲੈ ਆਈ ਆ ਕੇ ਸਕੂਲੋਂ।
ਨਹੀਂ, ਦੁੱਧ ਲਵਾ ਲਓ।
ਤੇ ਲਵਾਇਆ ਹੀ ਹੋਇਆ ਦੁੱਧ।
ਆ ਘਰੇ ਲਵਾ ਲਓ।
ਘਰੇ ਕਿਉਂ? ਘਰੇ ਕਾਹਤੋਂ ਲਵਾ ਲਓ? ਤੂੰ ਕਾਹਦੇ ਵਾਸਤੇ, ਤੈਨੂੰ ਐਡਾ ਕਾਹਦੇ ਵਾਸਤੇ ਕਰਿਆ ਵਾ?
ਨਹੀਂ, ਦੁੱਧ ਲਿਆਉਣ ਨੂੰ ਕਰੇ।
ਹਾਂ, ਦੁੱਧ, ਰਾਸ਼ਨ ਪਾਣੀ, ਆਟਾ, ਸਾਰਾ ਕੁਝ ਕਰਨ ਰੱਖ। ਇੰਨਾ ਕਿਉਂ ਰੋਟੀ ਦੇ ਉੱਤੇ ਲਾਈ ਜਾਂਦਾ ਮਨਿੰਦਰ, ਤੂੰ ਪਾਗਲ ਹੈ ਦੱਸ।
ਕੋਈ ਨਹੀਂ, ਵੱਡੇ ਸ਼ੈਫ।
ਗਾਇਸ ਦੇਖਿਓ, ਇਹ ਪਾਗਲ ਹੈ। ਆ ਦੇਖ, ਓਏ ਹਾਏ ਹਾਏ, ਉਹ ਕੌਲੀ 'ਚ ਪਿਆ ਸਾਰਾ ਕੁਝ ਮਿਕਸ ਉਹਦੇ 'ਚ ਕਰ ਲੈ।
ਇੱਚ ਮਿਕਸ ਆ।
ਹਾਂ। ਮਿਕਸ ਕਰ ਲਾ ਗਿਆ ਵਾ। ਓਏ ਕੌਲੀ ਮੱਚ ਗਈ ਤੇਰੀ। ਹਾਏ ਓ ਰੱਬਾ, ਇਹ ਕਰੂਗਾ ਰਸੋਈ 'ਚ ਸਾਰੇ ਕੰਮ। ਇਧਰੋਂ ਘਿਓ ਵਾਲੀ ਕੌਲੀ ਮਚਾਤੀ।
ਉਹ ਮੈਂ ਹਲਦੀ ਪਾਉਣ ਲੱਗਾ ਸੀ।
ਆ ਲੈ, ਇਹ ਪਰੌਂਠਿਆਂ 'ਚ ਹਲਦੀ। ਅਸੀਂ ਕੁੱਕ ਰੱਖ ਲਿਆ, ਨਵਾਂ ਕੁੱਕ।
ਤੁਸੀਂ ਰਸੋਈ ਚੋਂ ਬਾਹਰ ਜਾਓ, ਮੈਨੂੰ ਡਿਸਟਰੈਕਸ਼ਨ ਹੁੰਦੀ ਹੈ।
ਕਿਉਂ ਬਾਹਰ ਜਾਓ? ਗਾਇਸ ਇਹ ਪਤਾ ਕਿਉਂ ਕਹਿੰਦਾ ਮੈਨੂੰ ਬਾਹਰ ਜਾਓ? ਇਹਦੀ ਬੇਇੱਜ਼ਤੀ ਹੁੰਦੀ ਹੈ।
ਤੇ ਨਾ ਕਰੋ ਨਾ, ਬੇਇੱਜ਼ਤੀ ਨਾ ਕਰੋ।
ਬੇਇੱਜ਼ਤੀ ਕਾਹਦੀ ਇਹਦੇ ਚ ਯਾਰ, ਰੋਟੀਆਂ ਹੀ ਪਕਾਉਣਾ ਮੈਂ ਤੂੰ।
ਅਸੀਂ ਬੰਬ ਬਣਾਉਣਾ।
ਬੰਬ ਬਣਾਉਣਾ। ਹਾਏ, ਇੰਨਾ ਪਾਤਾ ਮਸਾਲਾ, ਨੂਣ ਪਾ ਲਿਆ?
ਗਾਇਸ, ਵੈਸੇ ਮੈਨੂੰ ਪਰੌਂਠੀ ਪਰੌਂਠੀ ਬਣਾਉਣੀ ਆਉਂਦੀ ਨਹੀਂ।
ਨਾ ਗਾਇਸ, ਤੁਸੀਂ ਥੋੜੇ ਦਿਨ ਪਹਿਲਾਂ ਇੱਕ ਵਲੌਗ ਦੇਖਿਆ ਸੀ ਨਾ ਰਸੋਈਏ ਵਾਲਾ, ਜਿਸ ਚ ਆਪਣਾ ਟਾਈਟਲ ਸੀਗਾ ਸੀ ਨਵਾਂ ਰਸੋਈਆ ਰੱਖਿਆ, ਉਹ ਇਹੀ ਰਸੋਈਆ ਸੀ ਆਪਣਾ। ਉਹ ਪਰੇ ਨੂੰ ਕਰਦੇ ਭਰਾਵਾ ਸਾਰਾ ਸਮਾਨ, ਤੂੰ ਬੇਲਣਾ ਮਾਰ ਕੇ ਸੱਟ ਨਾ ਦੇਈ।
ਯਾਰ, ਪਰੌਂਠੀ ਸਿੱਧੀ ਕਿਉਂ ਨਹੀਂ ਪੱਕਦੀ?
ਇਹ ਰੀਤੇ ਨੂੰ ਕਹਿੰਦਾ, ਰੀਤੇ ਆ ਜਾ, ਕਹਿੰਦਾ ਤੈਨੂੰ ਨਾ ਮੈਂ ਸਵੇਰੇ ਸਵੇਰੇ ਇੰਸਟਾਗ੍ਰਾਮ ਵਰਗੇ ਪਰੌਂਠੇ ਬਣਾ ਕੇ ਦਿੰਦਾ, ਠੀਕ ਹੈ।
ਇੰਸਟਾਗ੍ਰਾਮ ਵਰਗੇ ਪਰੌਂਠੇ ਬਣਾ ਕੇ ਦਿੰਦਾ।
ਜਦੋਂ ਇਹਨੇ ਪਰੌਂਠਾ ਵੇਲਿਆ, ਉਹ ਪਤਾ ਕੀ ਬਣ ਗਿਆ?
ਉਹ ਸਨੈਪਚੈਟ ਬਣ ਗਈ।
ਸਨੈਪਚੈਟ ਬਣ ਗਈ।
ਮੈਂ ਇੰਸਟਾਗ੍ਰਾਮ ਵਰਗਾ ਹੀ ਬਣਾਇਆ ਵਾ।
ਇੰਸਟਾਗ੍ਰਾਮ ਵਰਗੇ ਬਣਾਇਆ, ਦਿਖਾਈ। ਆ ਚੱਕੋ ਪਰੌਂਠਾ, ਇੰਸਟਾਗ੍ਰਾਮ ਵਰਗਾ ਪਰੌਂਠਾ ਬਣ ਕੇ ਤਿਆਰ ਹੋ ਗਿਆ ਜੀ। ਦੇਖੋ, ਚੱਕੋ ਨੰਨੇ ਦਾ ਪਰੌਂਠਾ। ਹਾਂਜੀ, ਚੱਕੋ ਪਰੌਂਠਾ। ਪਰੌਂਠਾ ਇੱਧਰ ਹੋ ਜਾ, ਲੈ ਮੈਂ ਪਕਾ ਦਿੰਨੀ ਆ।
ਤੁਸੀਂ ਟਾਈਮ ਦੇਖੋ ਕਿੰਨਾ ਹੋਇਆ।
ਟਾਈਮ ਕੱਲ ਜਿੰਨਾ ਅੱਠ ਸੱਤ ਹੋ ਗਿਆ। ਚਾਹ ਪੱਤੀ ਦੇ ਥੋੜੀ ਜੀ, ਚਾਹ ਪੱਤੀ ਘੱਟ ਪਾਈ ਆ ਤੂੰ ਚਾਹ 'ਚ। ਅਮਲੀ ਨੂੰ ਆਪਣੇ ਨੂੰ ਚਾਹ ਨਹੀਂ ਸਵਾਦ ਲੱਗਣੀ।
ਦੁੱਧ ਕਿੱਦਾਂ ਦਾ ਪਾਇਆ?
ਰੀ- ਨਾ ਆ ਦੇ ਲੋ, ਰੋਟੀ ਪਾ ਕੇ ਤਾਂ ਚੇਤਾ ਹੀ ਭੁੱਲ ਗਿਆ।
ਰੋਟੀ
ਲੈ।
ਬਚ ਗਈ।
ਸ਼ੁਕਰ ਆ ਜੇ ਬਚ ਗਈ ਹੈ। ਇਧਰੋਂ ਘਿਓ ਮਚਾਤਾ, ਇਧਰੋਂ ਚਾਹ ਕੱਢ ਦੂਗਾ। ਹਜੇ ਜੇ ਮੈਂ ਨਾ ਕੋਲ ਹੋਵਾਂ, ਇਹਨੇ ਸਾਰਾ ਕੁਝ ਵੇਸਟ ਕਰ ਦੇਣਾ।
ਮੈਂ- ਤਿੰਨ।
ਚੀਨੀ ਕਿੰਨੇ ਚਮਚ ਪਾਏ ਆ? ਤਿੰਨ ਕਿਉਂ ਪਾਏ ਆ? ਦੋ ਹੀ ਪਾਉਣੇ ਸੀਗੇ।
ਆ ਨਿਕਲ ਗਈ, ਨਿਕਲ ਗਈ।
ਵਾਹ, ਮੇਰੀ ਪਰੌਂਠੀ ਸੜ ਗਈ।
ਲੈ ਸੜ ਨਹੀਂ ਹੋਈ ਆ ਮਨਿੰਦਰ, ਲਿਆ ਯਾਰ ਇੱਧਰ ਆ ਜਾ ਤੂੰ। ਮੈਂ ਸਾਡਾ ਕੁੱਕ ਫੇਲ ਆ ਗਾਇਸ, ਦੇਖੋ ਇਹ ਸਵੇਰੇ ਸਵੇਰੇ ਲੱਗਿਆ ਹੋਇਆ ਪੁੱਠੇ ਕੰਮ ਕਰਨ। ਹਾਏ ਤੇਰਾ ਭਲਾ ਹੋ ਜੇ।
ਹੋਰ ਬਣਾ ਲਓ ਵਲੌਗ।
ਆ ਦੇਖ ਲਓ ਗਾਇਸ ਇਹਦੀ ਪਰੌਂਠੀ ਦਾ ਹਾਲ। ਮਨਿੰਦਰ ਤੂੰ ਸਾਰਾ ਕੰਮ ਖਰਾਬ ਕਰਾਈ ਜਾਂਦਾ, ਮੈਂ ਹਟ ਜਾ।
ਯਾਰ ਜਦੋਂ ਤੁਸੀਂ ਰਸੋਈ 'ਚ ਆ ਜਾਂਦੇ ਹੋ ਨਾ ਮੇਰੇ ਤੋਂ ਕੁਛ।
ਆ ਫੜੀ ਲੈ, ਹਜੇ ਵੀ ਗੈਸ ਘੱਟ ਨਹੀਂ ਕਰਿਆ।
ਇਹ ਕੀ ਹੋ ਰਿਹਾ ਵਾ?
ਮਨਿੰਦਰ ਤੂੰ ਕਰਾਉਣਾ ਮਾ ਸਾਰੇ ਕੰਮ ਖਰਾਬ ਯਾਰ।
ਗਾਇਸ, ਜਦੋਂ ਮੰਮਾ ਤੇ ਮੈਂ ਇਕੱਠੇ ਇਕੱਠੇ ਰਸੋਈ 'ਚ ਵੜਦੇ ਹੋਏ ਕੁਝ ਨਾ ਕੁਝ ਹੁੰਦਾ ਹੀ ਆ।
ਕੋਈ ਨਾ ਕੋਈ ਕਾਂਡ ਹੁੰਦਾ ਹੀ ਆ। ਇੱਧਰ ਦੇਖੋ ਚਾਹ ਉਬਲੀ ਉਬਲ ਕੇ ਚਾਹ ਪੱਤੀ ਵਾਲੇ ਡੱਬੇ 'ਚ ਪੈ ਗਈ।
ਰਾਤੀ ਉੱਤੇ ਖੜੇ ਖਲੋਤੇ ਤਾਂ ਪਤਾ ਨਹੀਂ ਤੇਲ ਕਿਵੇਂ ਡਿੱਗ ਗਿਆ। ਪਤਾ ਗਏ ਹੋਣੀ ਕੋ ਕੋਈ ਨਹੀਂ ਟਾਲ ਸਕਤਾ। ਰੇ ਤੂੰ ਆਪਣੀ ਪਰੌਂਠੀ ਖਾ, ਮੈਂ ਤਾਂ ਖਾਣੀ ਨਹੀਂ। ਫਿਰ ਸਕੂਲ ਚੱਲੀਏ ਫਟਾਫਟ।
ਇੱਧਰ ਦੇਖੀ ਘਿਓ ਦੇ ਥੱਲੇ ਵੀ ਮੱਚੀ ਜਾਂਦੀ ਅੱਗ ਹਜੇ ਤੱਕ।
ਆਪਾਂ ਕਿੰਨੇ ਥੋਥੇ ਹੋ ਗਏ ਦੋਨੋਂ ਜਣੇ। ਮੰਮਾ ਕੀ ਹੋ ਗਿਆ?
ਤੂੰ ਕਰਿਆ ਮਨਿੰਦਰ।
ਥੋਥਾ ਕਿਹਨੂੰ?
ਹਾਂ ਮੈਨੂੰ।
ਮੈਂ ਤੁਹਾਨੂੰ ਕੀ ਥੋਥਾ ਕਰਤਾ?
ਚੱਲ ਯਾਰ ਉੱਧਰ ਹਟ ਜਾ ਮਨਿੰਦਰ, ਉੱਧਰ ਹਜੇ ਵੀ ਉੱਥੇ ਹੀ ਖੜਾ, ਪਰੇ ਚੱਲ।
ਮੈਂ ਚਾਹ ਬਣਾਉਣ ਲੱਗਾ ਸੀ।
ਚਾਹ ਮੈਂ ਆਪੇ ਪਾਉਣ ਲੂੰਗੀ। ਹੁਣ ਮੈਂ ਚਾਹ ਬਣਾ ਕੇ ਰੋਟੀਆਂ ਪਕਾ ਕੇ ਸਾਰਾ ਕੁਝ ਕਰ ਦੇਣਾ ਸੀ। ਹਾਂ ਲੈ
ਤਾਂ ਤੁਸੀਂ ਤੁਸੀਂ ਤੁਹਾਡਾ ਚਾਵਲ ਧਿਆਨ ਕਿਉਂ ਨਹੀਂ ਸੀਗਾ?
ਮਨਿੰਦਰ ਯਾਰ ਤੂੰ ਬਹੁਤ ਤੰਗ ਕਰਦਾ ਸੱਚੀ। ਤਾਂ ਚਾਹ ਵਾਲੀ ਤਾਂ ਮੇਰਾ ਧਿਆਨ ਸੀ। ਮੈਂ ਕੀ ਕਰਿਆ, ਮੈਂ ਕਿਹਾ ਨਾ ਪੈਨ ਰੱਖ ਕੇ ਇਧਰੋਂ ਗੈਸ ਬੰਦ ਘੱਟ ਕਰਦੀ ਆ, ਪੈਨ ਉੱਤੇ ਰੱਖਤਾ, ਗੈਸ ਅਜੇ ਘੱਟ ਕਰਨਾ ਹੀ ਸੀ ਜਦ ਨੂੰ ਚਾਹ ਫੇਰ ਬਾਹਰ ਆ ਗਈ। ਜੇ ਜੱਗ ਪਰੇ ਕਰਨਾ, ਇੱਥੇ ਸਮਾਨ ਚੱਕ ਕੇ ਬਟਨ ਘੁਮਾਉਣ ਦੀ ਜਗ੍ਹਾ ਤਾਂ ਬਣਾਉਣੀ ਸੀ।
ਚਲੋ ਹੁਣ ਫਟਾਫਟ ਰੀਤ ਨੇ ਇੱਕ ਰੋਟੀ ਬਣਾ ਲਓ ਜਿਹੜੀ ਖਾਣੀ ਉਹਨੇ, ਮੈਂ ਤਾਂ ਖਾਣੀ ਨਹੀਂ।
ਆਹ ਕੀ ਆ?
ਆਟਾ ਇਹ ਰਾਤ ਦਾ ਮੈਂ ਗੁੰਨਿਆ ਸੀ, ਮੈਂ ਗੁੰਨਿਆ ਸੀ ਇਹ।
ਇਹ ਕਦੋਂ ਦਾ ਵਾ? ਇਹ ਬਾਹਰ ਹੀ ਪਿਆ ਹੈ। ਸਵਾਹ ਤੂੰ ਗੁੰਨਿਆ ਸੀ।
ਆ ਬਣਾਓ ਇਹਨੂੰ, ਉਹ ਪਹਿਲਾਂ ਉਹ ਬੇਲ ਦੋ, ਪਹਿਲਾਂ ਚਾਹ ਪੁਣ ਦੋ।
ਉਹ ਭਰਾਵਾ ਖਰਚਾ, ਚਾਹ ਪਾਣੀ ਕਿੱਥੇ ਆ?
ਪੁਣੀ ਪੁਣੀ ਚਾਹ ਪੁਣੀ।
ਨੰਨੇ ਤੂੰ ਨਾ ਸਾਰਾ ਆਲੇ ਦੁਆਲੇ ਆ ਦੇਖ ਇੱਧਰ ਗੈਸ ਦਾ ਕੀ ਹਾਲ ਕੀਤਾ ਤੇ।
ਮੰਮਾ ਤੁਹਾਡਾ ਤਾਂ ਘੰਟਾ ਗਿਆ
ਮੇਰਾ ਕਾਹਦਾ ਘੰਟਾ ਕਾ, ਮੀਨਾ ਆਂਟੀ ਆ ਕੇ ਕੱਢੂ ਗਾਲਾਂ, ਦੇਖੀ ਇਹ ਕੀ ਕੀਆ ਹੈ, ਇਹ ਕਿਸਨੇ ਕੀਆ ਹੈ ਦੀਦੀ, ਆ ਕੇ ਐ ਲੱਗ ਜਾਂਦੀ ਹੈ।
ਹੈਂ।
ਬੋਲਦੀ ਆ ਮੈਨੂੰ ਮੀਨਾ ਫਿਰ, ਦੀਦੀ ਤੂੰ ਐ ਕਿਉਂ ਕੀਤਾ, ਦੀਦੀ ਤੂੰ ਇਹ ਕੀ ਕੀਤਾ, ਦੀਦੀ ਤੂੰ ਉਹ ਕੀ ਕੀਤਾ।
ਪਹਿਲਾ ਬੰਦਾ ਹੋਊਗਾ ਜਿਹੜਾ ਜਿਹੜਾ ਸੁਣਦੇ ਹੋਊਗੇ ਨਾ, ਪਹਿਲਾ ਬੰਦਾ ਹੋਊਗਾ ਜਿਹੜਾ ਸੁਣਦਾ ਹੋਊਗਾ।
ਹੈ
ਚਲੋ ਵਧੀਆ ਗੱਲ ਆ।
ਮੈਂ ਹੋਰ ਕਿਸੇ ਦੀ ਸੁਣਦੀ ਨਹੀਂ ਨਾ, ਮੀਨਾ ਤੋਂ ਬਿਨਾਂ ਕਿਸੇ ਦੀ ਸੁਣਦੀ ਵੀ ਨਹੀਂ। ਮੀਨਾ ਦੀ ਮੈਨੂੰ ਸੁਣਨੀ ਪੈਣੀ।
ਅੱਛਾ ਕਰੋ, ਆ ਚਾਹ ਪਾਓ ਫਟਾਫਟ ਕੱਪ ਚ ਰੀਤ ਲਈ।
ਆ ਕੱਪ ਚ
ਹੂੰ
ਯਾਰ ਕੀ ਹੈ ਨੰਨੇ, ਤੂੰ ਤਾਂ ਮੈਨੂੰ ਪਜ਼ਲ ਹੀ ਕਰਤਾ ਸੱਚੀ ਉੱਠ ਕੇ ਸਵੇਰੇ ਸਵੇਰੇ। ਹਾਂ ਲੈ
ਚਲੋ ਮੈਂ ਸਕੂਲ ਤੇ ਜਾਣਾ ਹੀ ਉੱਠ ਕੇ ਸਵੇਰੇ।
ਗਾਇਸ ਇਹ ਮੁੰਡਾ ਮੈਨੂੰ ਬਹੁਤ ਦੁਖੀ ਕਰਦਾ।
ਮੈਂ ਨਹੀਂ ਚਾਹ ਪੀਣੀ, ਮੈਂ ਉੱਥੇ ਉਹ ਲੰਗਰ ਲੱਗਾ ਸੀ, ਉੱਥੇ ਮੈਂ ਚਾਹ ਪੀ ਆਇਆ
ਅੱਛਾ ਤੂੰ ਬਸ ਸ਼ੇਰ ਜੰਗਲ ਚ
ਦਾਖੇ ਵਾਲੇ ਲੰਗਰ 'ਚ।
ਦਾਖੇ ਵਾਲੇ ਲੰਗਰ ਚ ਹੈ। ਮੀਨਾ ਕੀ ਕਹਿੰਦੀ ਸੀ?
ਮੀਨਾ, ਮੈਂ ਨਹੀਂ ਗਿਰਾਈ ਚਾਹ, ਮਨਿੰਦਰ ਨੇ ਗਿਰਾਈ ਹੈ। ਮੀਨਾ ਆ ਕੇ ਸਾਨੂੰ ਲੱਗ ਗਈ ਬੋਲਣ, ਕਹਿੰਦੀ ਚਾਹ ਤੇ ਗੈਸ ਕਿਉਂ ਡੋਲ, ਗੈਸ ਤੇ ਚਾਹ ਕਿਉਂ ਡੋਲੀ ਹੈ। ये देखिए, मैं काम कर रही हूँ। ਸਰਕਾਰੀ ਕੰਮ ਦਾ ਕੋਈ ਫਾਇਦਾ ਨਹੀਂ, ਦੇਖ ਲੀਜੀਏ। ਲਓ ਜੀ, ਪਰਿਵਾਹਨ ਵਾਲੀ ਸਾਈਟ ਖੋਲੀ, ਆਪਾਂ ਕੰਮ ਕਰ ਰਹੇ ਹਾਂ। ਇਹ ਦੇਖੋ ਜੀ, ਪਰ ਕੁਝ ਵੀ ਨਹੀਂ ਚੱਲ ਰਿਹਾ ਹੈਗਾ। ਮੈਨੂੰ ਦੋ ਘੰਟੇ ਹੋ ਗਏ ਮੱਥਾ ਮਾਰਦੀ ਨੂੰ, ਕੋਈ ਸਾਈਟ ਨਹੀਂ ਚੱਲਦੀ। ਸੱਚੀ, ਕੀ ਕਰੇਗਾ ਬੰਦਾ?
ਖੜਾ ਹੋ, ਚੱਲ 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 ਫਿਰ, ਚੱਲ ਸਕੂਲ ਚੱਲ, ਆ ਜਾ ਆ ਜਾ।
ਇਹਨੂੰ ਦੁਬਾਰੇ ਛੱਡ ਕੇ ਸਕੂਲੇ ਚੱਲ, ਚੱਲ ਸਕੂਲੇ ਚੱਲ।
ਚੱਲ ਆ ਜਾ। ਲੈ ਜਾ, ਪਾਇਦਾਨ ਵੀ ਨਾਲ ਲੈ।
ਆਓ, ਮੈਟ ਵੀ ਲੈ ਆ ਨਾਲ। ਚੱਲ ਚੱਲ ਚੱਲ।
ਸੱਚੀ ਲੈ ਕੇ ਜਾ ਰਹੀ ਹਾਂ ਮੈਂ, ਮਜ਼ਾਕ ਨਹੀਂ ਹੈਗਾ ਕੋਈ। ਚੱਲ ਆ ਜਾ, ਆ ਜਾ, ਆ ਜਾ, ਆ ਜਾ।
ਆਦੇ ਚਿੜੀਆਂ ਕਿੰਨੀਆਂ ਸੋਹਣੀਆਂ।
ਛੱਡ ਦੇ, ਨਹੀਂ ਛੱਡ ਦੇ।
ਹਾਏ ਅੰਬਰ, ਅੰਬਰ ਸੌਰੀ ਬੋਲਦੇ, ਮੁੜਿਆ ਆ ਜਾ। ਆ ਜਾਓ, ਆ ਜਾਓ, ਕੋਈ ਨਾ, ਮੁੜਿਆ। ਹੈ ਕਹਿੰਦੀ ਤੂੰ ਪੈਰੀ ਪੈਨਾ ਨਹੀਂ ਕਰਦਾ, ਕਹਿੰਦਾ ਮੈਂ ਨਹੀਂ ਕਰਦਾ ਗਾ, ਉਹ ਬੋਲਦਾ ਸੀਗਾ। ਕਹਿੰਦੀ ਅੱਜ ਤੇ ਦੁਬਾਰਾ ਸਕੂਲ ਛੱਡ ਕੇ ਆਉਂਦੀ ਆ।
ਚੱਲ ਜਲਦੀ ਬੁਲਾ ਲੈ, ਭੱਜ ਕੇ ਚੱਲ।
ਜਿਆਦੇ ਵਿਗੜ ਗਿਆ ਇਹ ਜਿਆਦੇ।
ਕੱਲ ਵੀ ਬਹੁਤ ਮਸਤੀ ਮਾਰੀ ਇਹਨੂੰ, ਟੇਪਾਂ ਨਾਲ ਬੰਨਿਆ ਫਿਰ ਇਹਨੂੰ।
ਅੱਛਾ,
ਹੁਣ ਅੱਜ ਇਹਨੂੰ ਸਕੂਲ ਏਦਾਂ ਹੀ ਰਹਿਣ ਦੇਣਾ, ਹੁਣ ਨਹੀਂ ਛੱਡਣਾ। ਚੱਲ ਮੰਮਾ ਪੈਰੀ ਪੈਣਾ ਕਰ। ਸਤਿ ਸ਼੍ਰੀ ਅਕਾਲ ਵੀ ਬੁਲਾ, ਖੜਾ ਹੋ।
ਜਿਉਂਦਾ ਰਹਿ ਤੂੰ ਵੀ, ਜਿਵੇਂ ਤੇਰੇ ਬੱਚੇ ਜੀਣ, ਤੇਰਾ ਲਹੂ ਪੀਣ ਜਿਵੇਂ ਤੁਸੀਂ ਸਾਡਾ ਪੀਂਦੇ ਹੋ ਕੁੱਤੇ ਹੋ। ਤਾਂ ਇਹ ਆਪ ਬੱਚਾ ਵਾ। ਚੱਲ ਚੱਲ, ਕੋਈ ਨਾ, ਆ ਜਾ ਆ ਜਾ ਆ ਜਾ ਆ ਜਾ ਆ ਜਾ, ਕੋਈ ਨਾ।
ਕੱਲ ਵੀ ਮੇਰਾ ਭਰਾ ਆਇਆ ਸੀ, ਬਹੁਤ ਮਸਤੀ ਮਾਰੀ ਇਹਨੇ, ਬਹੁਤ ਵੱਢ ਪਈ ਇਹਦੇ ਫਿਰ।
ਹੈਂ, ਤੂੰ ਸ਼ਰਾਰਤਾਂ ਕਰਦਾ, ਤੂੰ ਹੁਣੇ ਮੋਟਰਸਾਈਕਲ ਦੇ ਮਗਰ ਭੱਜਿਆ ਜਾਂਦਾ ਸੀ ਨਾ, ਤੇਰੇ ਕੁੱਟ ਉਦੋਂ ਹੀ ਪੈ ਜਾਣੀ ਸੀਗੀ।
ਫਿਰ ਨੰਨੇ ਦਾ ਫੋਨ ਆਇਆ ਕੋਠੇ ਤੇ ਇਹਨੂੰ ਛੱਡ।
ਨਾ ਕੋਈ ਨਾ, ਪੈਂਦੀਆਂ ਰਹਿੰਦੀਆਂ ਨੇ, ਕੋਈ ਨਾ, ਇੰਨੀਆਂ ਕੁ ਤਾਂ
ਰੋਜ਼ ਹੀ ਕਿ ਰੋਜ਼ ਹੀ ਚੱਲਦੀ ਆ।
ਆ ਇੰਨੀਆਂ ਕੁ ਤਾਂ ਤੇਰੇ ਰੋਜ਼ ਪੈਂਦੀਆਂ। ਓਏ ਰੱਬਾ, ਅਗਲੇ ਦਾ ਅਗਲੇ ਦਾ ਸਾਰਾ ਮੌਸਮ ਖਰਾਬ ਕਰ ਦਿੰਦਾ ਵਾ।
ਚੱਲ ਪੱਕਾ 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 ਪੱਕਾ।
ਹੁਣ ਤੂੰ ਮੈਨੂੰ ਬੁਲਾਈ ਨਾ, ਮੈਂ ਨੀ ਤੇਰੀ ਦੀਦੀ ਦੂਦੀ।
ਓਕੇ।
ਹਾਂ ਲੈ,
ਠੀਕ ਹੈ।
ਮੈਂ
ਕੰਮ ਹੀ ਕਰਕੇ ਹਟਿਆ ਨਾ, ਰਾਤੇ ਨਹੀਂ ਅਜੇ, ਮਤਲਬ ਹਜੇ ਕੰਮ ਹੀ ਕਰਕੇ। ਹਾਏ ਵੇ ਕੁੱਤੇ ਮੇਰੇ ਦੰਦੀ ਵੜਤੀ। ਹਾਏ ਕੁੱਤਾ ਪੈ ਗਿਆ, ਇਹ ਕੁੱਤਾ ਪੈ ਗਿਆ।
ਗਾਇਸ ਸਵੇਰੇ ਤਾਂ ਗਾਇਸ ਸਵੇਰੇ ਤਾਂ ਪਰੌਂਠੇ ਵਧੀਆ ਬਣੇ ਨਹੀਂ, ਆਪਾਂ ਹੁਣ ਬਣਾਵਾਂਗੇ।
ਚੱਲ ਯਾਰ, ਤੂੰ ਬਾਹਰ ਚੱਲ ਜਾ, ਮੈਂ ਮੈਂ ਆਪੇ ਬਣਾ ਦੂੰਗੀ।
ਮੈਨੂੰ ਨਹੀਂ ਪਤਾ, ਮੈਂ ਹੁਣੀ ਹੁਣੀ ਪਰੌਂਠੇ ਖਾਣੇ ਆ ਖਾਣੇ।
ਤੇ ਹੁਣੇ ਬਣਾ ਕੇ ਦਊਂਗੀ। ਹੋਰ ਮੈਂ ਫੋਨ ਕੇ ਪਲੇਟ ਨਾ ਗਾਟਾ ਲਾ ਦੇਣਾ। ਪੇਪਰ ਕਾਹਦਾ ਕਰ ਲਊ?
ਛੁੱਟੀ ਆ ਨੂੰ, ਮੇਰਾ ਪੇਪਰ ਆ ਕੰਪਿਊਟਰ ਦਾ।
ਤੇਰਾ ਕਾਹਦਾ ਪੇਪਰ? ਕੰਪਿਊਟਰ ਲੈ ਕੇ ਜਾਣਾ ਕੱਲ ਨੂੰ?
ਹਾਂ।
ਠੀਕ ਹੈ, ਲੈ ਜੀ।
ਅੱਜ ਚਾਹ ਪੱਤੀ ਦਾ ਪੈਕਟ ਤੋਂ ਮਸਾਲੇ ਵਾਲੇ ਤੋਂ ਲਿੱਤਾ ਮੈਂ।
ਪਕੌੜੀਆਂ ਦਾ।
ਸਾਡੀ ਰਸੋਈ ਬਿਨਾਂ ਕਾਂਡ ਤੋਂ ਨਹੀਂ ਰਹਿ ਸਕਦੀ।
ਰਸੋਈ ਕੀ, ਤੁਸੀਂ ਆਪ ਨਹੀਂ ਰਹਿ ਸਕਦੇ ਕਾਂਡ ਤੋਂ ਬਿਨਾ। ਜਦੋਂ ਤੂੰ ਰਸੋਈ 'ਚ ਵੜ ਜਾਣਾ, ਫਿਰ ਕੋਈ ਨਾ ਕੋਈ ਕਾਂਡ ਹੁੰਦਾ।
ਪਰੌਂਠੇ ਬਣਾਉਣ ਲੱਗਿਆ ਨੇ ਸਾਰੀ ਮੇਥੀ ਸੁੱਟਤੀ।
ਸਮਝ ਨਹੀਂ ਆਉਂਦਾ ਮਨਿੰਦਰ, ਆ ਫੜ ਉਧਰ ਸੈੱਟ। ਹਾਏ ਬੇ, ਕੀ ਕਰਦਾ?
ਹਾਂ, ਜੱਗ ਦਾ ਪਤਾ।
ਦੇਖ ਲਓ, ਸਾਡੇ ਰਸੋਈ 'ਚ ਕੋਈ ਨਾ ਕੋਈ ਕਾਂਡ ਹੋਇਆ ਹੀ ਰਹਿੰਦਾ ਵਾ। ਹੁਣ ਅਸੀਂ ਮੇਥੀ ਡੋਲ ਲਈ ਆ। ਕਿੰਨੇ ਕਾਂਡ ਹੋ ਗਏ ਰਸੋਈ 'ਚ ਅੱਜ, ਦੇਖਦੇ ਆ ਕਿੰਨੇ ਕਾਂਡ ਹੁੰਦੇ ਆ ਰਸੋਈ 'ਚ, ਠੀਕ ਹੈ। ਗਾਇਜ਼, ਆ ਨਾ ਆਪਣੇ ਸੰਤਰੇ ਪਏ ਆ ਦੋ ਤਿੰਨ ਦਿਨਾਂ ਤੋਂ, ਪਰ ਇਹ ਸੰਤਰੇ ਹੁਣ ਹਜੇ ਖਾਣ ਨੂੰ ਜੀ ਨਹੀਂ ਕਰਦਾਗਾ। ਤੇ ਮੈਂ ਨਾ ਇੱਕ ਰੈਸਪੀ ਦੇਖੀ ਆ,
ਪਿੱਛੇ ਹੋ ਕੇ, ਪਿੱਛੇ ਹੋ ਕੇ। ਹਾਂ, ਸਾਰੀ ਦਿਹਾੜੀ ਬਹਿ ਕੇ ਲੀਲਾ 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 ਦੇਖ ਦੇਖ ਕੇ ਰਾਤੀ ਪਤਾ ਚੱਲਦਾ।
ਇੱਕ ਅਹ ਮੈਂ ਇੱਕ ਰੈਸਪੀ ਦੇਖੀ ਆ ਕਿ ਕਹਿੰਦੇ ਆ ਜਿਹੜਾ ਇਹਦਾ ਛਿਲਕਾ ਨਾ, ਇਹ ਛਿਲਕਾ ਫੇਸ ਨੂੰ ਲਾਓ ਸੁਕਾ ਕੇ ਰਗੜ ਕੇ, ਬਹੁਤ ਕੁਛ ਟੌਫੀ ਨਹੀਂ ਬਣਾਉਣੀ, ਬਹੁਤ ਕੁਛ ਮਤਲਬ ਬਣ ਕਈ ਕੁਛ ਪਾ ਕੇ ਬਣਦਾ ਵਾ।
ਇਹਦੀ ਇਹਦੀ ਟੌਫੀ ਬਣਾਓ।
ਤੇ ਇਹ ਵੀ ਐਕਸਪੈਰੀਮੈਂਟ ਆਪਾਂ ਕਰਾਂਗੇ, ਹੈ ਤਾਂ ਸਕਿਨ ਦਾ ਕੰਮ ਹੈ, ਦੇਖਾਂਗੇ ਕਿਤੇ ਸਕਿਨ ਖਰਾਬ ਹੀ ਨਾ ਹੋ ਜੇ, ਪਰ ਚਲੋ ਕੋਈ ਨਾ, ਰਿਸਕ ਤਾਂ ਲੈਣਾ ਪੈਣਾ ਐਕਸਪੈਰੀਮੈਂਟ ਕਰਨ ਲਈ।
ਰਿਸਕ ਲੈਣਾ।
ਤੁਹਾਡੇ ਲਈ ਅਸੀਂ ਬਹੁਤ ਵੱਡੇ ਵੱਡੇ ਰਿਸਕ ਲੈਂਦੇ ਆ, ਬਸ ਵੀਡੀਓ ਲਾਈਕ ਕਰ ਲਿਆ ਕਰੋ।
ਪਰ ਲਿਫਾਫੇ ਨੂੰ ਜਿਹੜੀ ਤੋਪਾ ਦੇ ਇੱਕ ਕਾਂਡ ਹੋਰ।
ਇੱਕ ਕਾਂਡ ਹੋਰ,
ਟੇਢਾ ਕਰਕੇ ਦੱਸਾਂ, ਟੇਢਾ ਕਰਕੇ।
ਇੱਕ ਕਾਂਡ ਹੋਰ।
ਇੱਕ
ਅਜੇ ਤਾਂ ਮੇਰਾ ਸਵੇਰ ਦਾ ਕੰਮ ਨਹੀਂ ਨਿਬੜਿਆ, ਤੁਸੀਂ ਸਕੂਲੋਂ ਆ ਵੀ ਟਪਕਦੇ ਹੋ। ਨਹੀਂ, ਮੈਨੂੰ ਐਂ ਦੱਸੋ ਪਹਿਲਾਂ, ਦਾਲ ਨਾਲ ਰੋਟੀ ਖਾਓਗੇ ਕਿ ਪਰੌਂਠੀ ਖਾਣੀ ਹੈ?
ਪਰੌਂਠੀ। ਕੀ ਰਾਤੀ ਮੈਂ ਸੁੱਤਾ ਪਿਆ ਹੋਇਆ ਸੀਗਾ ਨਾ, ਵੀ ਦੋ ਕੁ ਵਜੇ ਦਾ ਟਾਈਮ ਸੀ, ਮੈਨੂੰ ਬਿੱਲੀ ਨਹੀਂ ਲੈਂਦੀ ਗੱਲ, ਮੈਨੂੰ ਬਿੱਲੀ ਦੇ ਖਿਆਲ ਆ ਗਿਆ।
ਹੂੰ
ਇੱਕਦਮ ਬਿੱਲੀ ਦਿਮਾਗ 'ਚ ਆਈ ਮੈਨੂੰ, ਜਦੀ ਏਦਾਂ ਲੱਗਿਆ ਇੱਥੇ ਮੇਰੇ ਬਿੱਲੀ ਨੇ ਪੈਰ ਰੱਖ ਵੀ ਬੈੱਡ ਤੇ ਕੋਈ ਚੜਦਾ ਪਿਆ ਵਾ। ਮੈਂ ਡਰ ਗਿਆ ਫਟਾਫਟ, ਮੈਂ ਐਂ ਕਰਕੇ ਹੱਥ ਮਾਰਿਆ, ਪਿੱਛੇ ਭਾਲੂ ਪਿਆ ਹੁੰਦਾ ਹਨਾ ਮੇਰੇ,
ਹਾਂ ਹਾਂ ਹਾਂ
ਉਹ ਡਿੱਗ ਗਿਆ।
ਤੇ ਭਾਲੂ ਵੀ ਡਿੱਗ ਗਿਆ। ਮੈਨੂੰ ਪਤਾ ਨਹੀਂ ਲੱਗਿਆ ਵੀ ਭਾਲੂ ਡਿੱਗਿਆ ਵਾ।
ਹਾਂ।
ਤੇ ਮੈਂ ਕਿਹਾ ਮੈਂ ਕਿਹਾ ਲੱਗਦਾ ਬਿੱਲੀ ਆ ਗਈ ਅੰਦਰ ਨਾ। ਮੈਂ ਉੱਠਿਆ, ਮੈਂ ਉੱਠ ਕੇ ਥੱਲੇ ਭਾਲੂ ਰੱਖਿਆ, ਥੱਲੇ ਭਾਲੂ, ਮੈਂ ਡਰ ਗਿਆ, ਕੂਲਾ ਕੂਲਾ ਮੈਂ ਛਾਲ ਮਾਰ ਕੇ ਬੈੱਡ ਤੇ। ਸ਼ਾਂਤੀ ਸ਼ਾਂਤੀ ਲੱਗੀ। ਮੈਂ ਕਿਹਾ ਨਹੀਂ, ਮੇਰੇ ਤੋਂ ਨੀ ਸੁੱਤਾ ਜਾਣਾ। ਤੇ ਮੈਂ ਕਿਹਾ ਗਾਣੇ ਲਾ, ਮੈਂ ਕਿਹਾ ਗਾਣੇ ਸੁਣਨ ਨਾਲ ਵਧੀਆ ਪਾਠ।
ਤਾਂ ਹੀ ਮੇਰੇ ਕੋਲੇ ਆ ਗਿਆ ਸੀ ਜਦੋਂ ਕਹਿੰਦਾ ਸੀਗਾ ਮੰਮਾ ਮੈਂ ਥੱਲੇ ਆ ਰਿਹਾ।
ਦੋ ਕੁ ਵਜੇ ਦਾ ਟਾਈਮ ਸੀ ਉਹਦਾ। ਮੈਂ ਕਿਹਾ ਮੈਨੂੰ ਪਾਠ, ਮੈਂ ਕਿਹਾ ਗਾਣੇ ਸੁਣਨ ਤੋਂ ਵਧੀਆ ਪਾਠ ਸੁਣ ਲੈਣਾ।
ਹਾਂ
ਪਾਠ ਲਾਇਆ,
ਹਾਂ
ਨਹੀਂ
ਪਹਿਲਾਂ ਪਹਿਲਾਂ ਜਪਜੀ ਸਾਹਿਬ ਦਾ ਚੱਲ ਪਿਆ, ਮੈਨੂੰ ਨੀਂਦ ਆਈ। ਫਿਰ ਉਹ ਆਪੇ ਆਨੰਦ ਸਾਹਿਬ ਦਾ ਪਾਠ ਚੱਲ ਪਿਆ। ਮੈਂ ਕਿਹਾ ਚੱਲੀ ਜਾਂਦੇ, ਕੋਈ ਨਾ, ਚੱਲ ਤਾਂ ਪੈਂਦੇ।
ਹਾਂ।
ਨਹੀਂ, ਤੁਸੀਂ ਰਾਤ ਨੂੰ ਉੱਠ ਕੇ ਮੇਰਾ ਫੋਨ ਚੱਕ ਕੇ ਲੜ ਜਗਾ ਕੇ ਤਾਂ ਹਾਂਜੀ ਗਾਇਸ ਅਸੀਂ ਸੌਣ ਲੱਗੇ ਆ, ਤਾਂ ਹਾਂਜੀ ਗਾਇਸ ਅਸੀਂ ਸੌਣ ਲੱਗੇ ਆ।
ਪਤਾ ਬਲੌਗ ਐਡਾ ਵੱਡਾ ਹੋ ਗਿਆ ਸੀਗਾ, ਫਿਰ ਜਿਹੜੀ ਇੰਟਰੋ ਪਹਿਲਾਂ ਕ- ਕਰੀ ਹੋਈ ਸੀਗੀ ਰਿਕਾਰਡ, ਉਹ ਫਿਰ ਮੈਂ ਲਾਈ ਨਹੀਂ ਗੀ।
ਲਾ ਤੈਨੂੰ ਮਿੱਠੀਏ ਮਿੱਤਰਾ ਵਿਆਹ ਕੇ ਲੈ ਜਾਣਾ ਨੀ।
ਯਾਰ ਤੈਨੂੰ ਮਿੱਠੀ ਐ ਨਾਟ ਬਸ
ਹਜੇ ਉਹ ਸਿਆਲ ਪਤਾ ਨਹੀਂ ਕਦੋਂ ਚੜਨਾ ਵਾ, ਜਦੋਂ ਤੂੰ ਵਿਆਹ ਕੇ ਲਿਆਉਣੀ।
ਯਾਦ ਕਰੀ ਜਾਂਦਾ ਕੋਈ।
ਕਰਦਾ ਤੈਨੂੰ ਯਾਦ, ਤੈਨੂੰ ਕਿਹਨੇ ਯਾਦ ਕਰਨਾ?
ਯਾਦ ਕਰਨ ਨੂੰ ਤੂੰ
ਯਾਦ ਕਰਨ ਨੂੰ ਤੂੰ ਜੋਤਾਂ ਵਾਲਾ ਬਾਬਾ ਹੈ। ਹਾਂ ਹਾਏ ਆ, ਮੈਂ ਵੀ ਕਿਹਾ ਛਾ ਕੀ ਹੋ ਗਿਆ, ਮੈਂ ਕਿਤੇ ਫੇਰ ਕਾਂਡ ਹੋ ਗਿਆ।
ਜੋਤ ਵਾਲਾ ਬਾਬਾ ਕਿਹੜਾ ਹੁੰਦਾ? ਮੈਂ ਕਿਹਾ ਚਾਹ ਨਿਕਲੀ। ਬਟਰ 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 ਕਿੱਥੇ ਆ
ਕੀ ਕਿੱਥੇ ਆ?
ਬਟਰ?
ਮੈਨੂੰ ਕੀ ਪਤਾ ਮਨਿੰਦਰ, ਤੂੰ ਇੱਥੋਂ ਚੱਕ ਲਿਆ ਸੀ।
ਫਰਿੱਜ 'ਚ ਤਾਂ ਨਹੀਂ ਰੱਖਤਾ ਦੁਬਾਰੇ?
ਉਹ ਬਾਹਰ ਬਾਹਰ ਪਿਆ, ਬਾਹਰ ਪਿਆ। ਓਕੇ।
ਜਦ ਤੂੰ ਉੱਠਿਆ ਨਾ ਉਦੋਂ ਉਦੋਂ ਪਹਿਲਾਂ ਮੈਂ ਉੱਠੀ ਹੋਈ ਸੀ।
ਅੱਛਾ, ਬਾਬਾ ਜੀ ਪਾਠ ਕਰ ਰਹੇ ਸੀ?
ਹਾਂ, ਬਾਬਾ ਤਾਂ ਚਾਰ ਵਜੇ ਬੋਲ ਪੈਂਦਾ ਪੂਰੇ।
ਉਹ ਤਾਂ ਮੈਨੂੰ ਪਤਾ ਵਾ। ਜਦੋਂ ਆਪ ਗਾਇਸ, ਤੁਸੀਂ ਬੋਰ ਤਾਂ ਨਹੀਂ ਹੋ ਰਹੇ ਦੇਖਦੇ ਹੋਏ? ਤਾਂ ਦੇਖਦੇ ਰਿਹਾ ਕਰੋ ਯਾਰ, ਚੱਕ ਕੇ ਕਰ- ਮੰਮਾ।
ਦੇਖਦੇ ਰਿਹਾ ਕਰੋ, ਇਹਦੀ ਬੇਇੱਜ਼ਤੀ ਦਿਹਾੜੀ 'ਚ ਕਿੰਨੀ ਵਾਰੀ ਹੁੰਦੀ ਹੈ।
ਹਾਂ, ਉਹ ਦੇਖ ਲਿਆ ਕਰੋ, ਦੇਖ ਲਿਆ ਕਰੋ।
ਕਹਿੰਦਾ ਕੀ ਹੈ ਯਾਰ, ਇੱਕ ਬੰਦੇ ਦੀ ਇੰਨੀ ਬੇਇੱਜ਼ਤੀ।
ਗਾਇਸ, ਚਾਹ ਪਰੌਂਠਾ ਪਰੌਂਠਾ।
ਮੈਂ ਨਹਾ ਲਈ ਆ। ਬੱਚਿਆਂ ਦੇ ਐਗਜ਼ਾਮ ਹੁੰਦੇ ਆ, ਇਹ ਜਲਦੀ ਆ ਜਾਂਦੇ ਆ ਘਰ ਤੇ ਕੰਮ ਹੀ ਬਹੁਤ ਲੇਟ ਨਿਬੜਦਾ। ਤੇ ਮੈਂ ਹੁਣ ਨਹਾ ਧੋ ਕੇ ਆ ਗਈ ਆ ਤੇ ਹੁਣ ਆਪਾਂ ਦੇਖਦੇ ਆ ਕੀ ਕਰਦੇ ਆ।
ਕੀ ਕਰਦੇ ਆ?
ਕੀ ਕਰਨਾ ਅੱਜ?
ਕੀ ਕਰਨਾ?
ਦੱਸ ਯਾਰ, ਕੋਈ ਕੰਟੈਂਟ ਦੱਸ, ਦੱਸ ਕੀ ਕਰੀਏ ਅੱਜ?
ਦੱਸਾਂ, ਵਿਟਾਮਿਨ ਜੀ ਤੇ ਇੱਕ ਲੇਖ ਲਿਖ ਦੋ।
ਤੂੰ ਲਿਖ ਦੇ। ਗਾਇਜ਼, ਵਿਟਾਮਿਨ ਜੀ ਤੇ ਲਿਖ ਸੁਣਨਾ, ਦੱਸਿਓ। ਅੱਛਾ,
ਵਿਟਾਮਿਨ ਜੀ ਬਹੁਤ ਸਵਾਦ ਹੁੰਦਾ ਹੈ, ਵਿਟਾਮਿਨ ਜੀ
ਐ ਸਵਾਦ ਹੁੰਦਾ, ਇਹ ਖਾਂਦੀ ਐ।
ਮੇਰੀ ਗੱਲ।
ਇੱਕ ਕਾਂਡ ਹੋਰ ਹੋ ਗਿਆ, ਆ ਦੇਖ ਲਓ। ਆ ਰੀਤ ਸਾਡੀ ਦੁੱਧ ਰੱਖ ਕੇ ਚਲੀ ਗਈ ਆ ਆਪ ਟਿਊਸ਼ਨ ਤੇ ਸਾਰਾ ਦੁੱਧ ਨਿਕਲ ਗਿਆ, ਪਤੀਲਾ ਦੁੱਧ ਦਾ ਕੜ ਕੜ ਕੇ ਦਾ। ਆ ਦੇਖੋ ਕੀ ਬਣ ਗਿਆ। ਤੇ ਸਾਡੀ ਰਸੋਈ 'ਚ ਵੱਡੇ ਵੱਡੇ ਕਾਂਡ ਹੋਏ ਨੇ, ਜੋ ਚੀਜ਼ ਕਰਮਾਂ 'ਚ ਨਹੀਂ ਸੀ, ਇਹ ਕਹਿ ਸਕਦੇ ਆ ਹੁਣ। Why you do this? ਇਹ ਤੈਨੂੰ ਕਿਹਨੇ ਕਿਹਾ ਕਰਨ ਨੂੰ? ਦੇਖੋ ਇੱਧਰ ਕੀ ਇਹ ਡਾਂਸ ਕਰਨ ਲੱਗਾ। ਨਹੀਂ, ਦੁੱਧ ਨਹੀਂ ਲੈ ਕੇ ਆਂਦਾ ਹਣ।
ਉਹ ਡਾਇਰੀ ਬੰਦ ਸੀ।
ਨਹੀਂ, ਤੈਨੂੰ ਨਹੀਂ ਪਤਾ ਕਿ ਦੁੱਧ ਰੱਖ ਕੇ ਪ- ਚਲੀ ਗਈ ਆ। ਹਾਲ
ਮੈਂ ਤੁਹਾਨੂੰ ਕਹਿ ਕੇ ਗਿਆ ਸੀ ਨਾ, ਦੇਖਿਓ, ਧਿਆਨ ਰੱਖਿਓ।
ਸਾਰਾ ਖੋਆ ਬਣ ਗਿਆ ਵਾ।
ਮੇਰੇ ਨਾਲ ਚ ਕੋਈ ਗਲਤੀ ਨਹੀਂ ਨਾ।
ਹਨੇਰੇ ਚ ਦੀਂਦੀ ਨੀ ਗੀ। ਉਹ ਲਾਈਟ ਜਗਾ ਉਧਰੋਂ। ਹਾਂ,
ਕੀ ਕਹਿਣ ਲੱਗੇ ਸੀ?
ਮੈਂ ਇਹ ਕਹਿਣ ਲੱਗੀ ਸੀ ਯਾਰ, ਅੱਜ ਕੋਈ ਕੰਟੈਂਟ ਨਹੀਂ ਹੈਗਾ, ਕੋਈ ਕੰਟੈਂਟ ਦੱਸ ਦੇ।
ਇਹਨੇ ਤਾਂ ਬੇਇੱਜ਼ਤੀ ਕਰਾ ਲਈ।
ਕਾਹਦੀ ਬੇਇੱਜ਼ਤੀ ਕਰਾ ਲਈ? ਹਾਏ ਕੁੱਤਿਆ, ਹਾਏ ਮਨਿੰਦਰ, ਨਾ ਯਾਰ, ਮੇਰਾ ਸਿਰ ਦੁਖਦਾ ਪਤਾ। ਦੱਸ ਕੀ ਕੰਟੈਂਟ ਆ ਤੂੰ?
ਮੈਂ ਕੰਟੈਂਟ ਹੀ ਆ।
ਹਟ ਛਾਲ ਜਾ।
ਗਾਇਸ, ਏਦਾਂ ਕਰਕੇ ਦਿਖਾਓ।
ਮਨਿੰਦਰ, ਓਏ ਡਰਾ ਹੀ ਦਿੰਦਾ ਵਾ।
ਗਾਇਸ, ਹੁਣ ਚੀਜ਼ ਦਿਖਾਵਾਂ?
ਨਹੀਂ ਗਾਈਜ਼, ਰਹਿਣ ਦੋ, ਨਹੀਂ ਦੇਖਣੀ ਇਹ ਚੀਜ਼, ਨਹੀਂ ਦਿਖਾਉਣੀ ਕਿ ਇਹ ਵਾਇਰਲ ਹੋ ਜੂਗੀ।
ਨਹੀਂ ਦਿਖਾਣੀ, ਇਹ ਪਰਸਨਲ ਹੈ।
ਇਹ ਬਹੁਤ ਕੀਮਤੀ ਚੀਜ਼ ਆ, ਤੁਹਾਨੂੰ ਦਿਖਾਵਾਂਗੇ ਕਿਸੇ ਦਿਨ।
ਪੱਕੀ ਹੋ ਜਦੋਂ ਮੈਂ ਪੱਕਾ ਹੋ ਗਿਆ।
ਲਓ, ਪੱਕਾ ਹੋ ਗਿਆ। ਤੂੰ ਕਿੱਥੇ ਪੱਕਾ ਹੋਣਾ ਵਾ?
ਕੈਨੇਡਾ 'ਚ, ਕੈਨੇਡਾ 'ਚ।
ਸੀਮੈਂਟ ਪੱਕਾ ਕਰਨਾ ਹੁਣ ਤੈਨੂੰ? ਕੈਨੇਡਾ ਚ ਹੋ ਗਿਆ ਪੱਕਾ ਤੂੰ।
ਮੈਨੂੰ ਮੈਡਮ ਕਹਿੰਦੀ, ਮੈਨੂੰ ਮੈਡਮ ਨੌਵੀਂ ਤੋਂ ਬਾਅਦ ਕੀ ਕਰਨਾ ਨਾ?
ਹਾਂ।
ਮੈਂ ਕਿਹਾ ਮੈਡਮ ਜੀ ਦਸਵੀਂ।
ਨੌਵੀਂ ਤੋਂ ਬਾਅਦ ਦਸਵੀਂ ਕਰਨੀ ਹੈ।
ਮੈਂ ਕਿਹਾ ਦਸਵੀਂ ਕਰਨੀ ਹੈ ਹਨਾ। ਮੈਂ ਕਹਿੰਦੀ ਮਤਲਬ ਵੱਡੇ ਕਰਨਾ, ਮੈਂ ਕਿਹਾ ਬਾਹਰ ਜਾਣਾ।
ਅੱਛਾ, ਕਿਤੇ ਬਾਹਰ ਜਾਣਾ। ਕਹਿੰਦੇ ਕਿਹੜੇ ਦੇਸ਼? ਮੈਂ ਕਿਹਾ ਆਸਟ੍ਰੇਲੀਆ ਜਾਣਾ।
ਕਿੱਥੇ ਜਾਣਾ?
ਆਸਟ੍ਰੇਲੀਆ ਹਨਾ। ਕਹਿੰਦੇ ਅੱਛਾ, ਆਸਟ੍ਰੇਲੀਆ ਦਾ ਕੀ ਕਰਨਾ?
ਹਾਂ।
ਮੈਂ ਕਿਹਾ ਮੈਂ ਜੱਟਾਂ ਦੇ ਪੁੱਤ ਕੀ ਕਰਦੇ ਹੁੰਦੇ, ਜਾਂ ਮੈਂ ਉੱਥੇ ਕਿ ਚੈਰੀਆਂ ਤੋੜਨ ਲੱਗ ਜੂੰਗਾ ਜਾਂ ਮੈਂ ਟਰਾਲਾ ਚਲਾਉਣ ਲੱਗ ਜੂੰਗਾ।
ਹਾਂ।
ਮੈਂ ਉਹਨੂੰ ਕਹਿੰਦੀ ਟਰਾਲਾ ਕਿਹੜਾ ਜਵਾਕ ਵਾਲਾ? ਮੈਂ ਕਿਹਾ ਨਹੀਂ ਜੀ, ਉਹ ਘੋੜਾ ਚਲਾਉਣਾ ਜੀ, ਘੋੜਾ ਜਿਹੜਾ ਵੱਡਾ ਸਾਰਾ ਹੁੰਦਾ।
ਹਾਂ। ਹਾਂ।
ਮੈਡਮ ਕਹਿੰਦੀ ਅੱਛਾ, ਉਹ ਜਿਹੜਾ ਇੱਕਦਮ ਹੀ ਮੋੜਨਾ ਪੈਂਦਾ? ਹਾਂਜੀ। ਮੈਂ ਕਹਿੰਦਾ ਪਾਪਾ ਦਾ ਮੈਂ ਕਿਹਾ ਡਰਾਈਵਰੀ।
ਹਾਂ।
ਮੈਂ ਖੇਤੀ ਤੇ ਡਰਾਈਵਰੀ ਸੂਟ ਕਰਦੀ ਆ ਜੱਟਾਂ ਨੂੰ।
ਹਾਂ।
ਅੱਧੀ ਅੱਧੀ ਰਾਤ ਤੱਕ ਬਸ, ਅੱਧੀ ਅੱਧੀ ਰਾਤ ਤੱਕ ਜਾਗਣਾ।
ਜਿੱਥੋਂ ਤੱਕ ਤੇਰਾ ਪੈਰ ਨਹੀਂ, ਜਿੱਥੋਂ ਤੱਕ ਤੇਰਾ ਸਿਰ ਆਉਂਦਾ ਏ ਘਰ ਵਾਲੀਏ ਨੀ, ਉਦੋਂ ਉੱਤੇ ਹੁੰਦੇ ਪੈਰ ਟਰੱਕਾਂ ਵਾਲਿਆਂ ਦੇ। ਜਿੱਥੋਂ ਤੱਕ ਤੇਰਾ ਸਿਰ ਹੁੰਦਾ ਏ ਘਰ ਵਾਲੀਏ ਨੀ, ਉਦੋਂ ਉੱਤੇ ਹੁੰਦੇ ਪੈਰ ਟਰੱਕਾਂ ਵਾਲਿਆਂ ਦੇ।
ਖੇਤੀ ਅਤੇ ਡਰਾਈਵਰੀ ਸੂਟ ਕਰਦੀਆਂ ਜੱਟਾਂ ਨੂੰ, ਅੱਧੀ ਅੱਧੀ ਰਾਤ ਜਾਗਣਾ ਬਸ ਨੀ ਲਾਲਿਆਂ ਦੇ।
ਓਏ ਹੋਏ, ਸੁਣ ਲਓ ਗਾਇਸ ਇਹਦੀਆਂ ਸੁਣ ਲਓ। ਇਹ ਤਾਂ ਹੁਣ ਵੀ ਅੱਧੀ ਅੱਧੀ ਰਾਤ ਤੱਕ ਨਹੀਂ ਸੌਂਦਾ। ਨਾ ਇਹ ਹੁਣ ਖੇਤੀ ਕਰਦਾ, ਨਾ ਇਹ ਡਰਾਈਵਰੀ ਕਰਦਾ, ਇਹ ਫਿਰ ਵੀ ਨਹੀਂ ਸੌਂਦਾ।
ਆਈਆਂ ਫਿਰ ਤੁਹਾਨੂੰ ਪਤਾ ਹੀ ਆ, ਆਪਣੇ ਚ ਹਿਡਨ ਟੈਲੈਂਟ ਬਹੁਤ ਨੇ, ਬਸ ਦੱਸਾਂ ਦੱਸੀ ਦੇ ਨਹੀਂ, ਟਾਈਮ ਆਉਣ ਤੇ ਦੱਸੀ ਦੇ।
ਬਸ ਇਹਦੇ ਟੈਲੈਂਟ ਦੇਖਣ ਲਈ ਤਿਆਰ ਰਹੋ ਗਾਇਸ।
ਨਹੀਂ, ਆਪਾਂ ਨਾ ਹਿਡਨ ਟੈਲੈਂਟ ਆਪਣੇ ਚ ਬਹੁਤ ਸਾਰੇ, ਤੁਹਾਨੂੰ ਨਹੀਂ ਪਤਾ।
ਅੱਛਾ।
ਤੁਹਾਨੂੰ ਨਹੀਂ ਪਤਾ। ਹੁਣ ਤੁਹਾਨੂੰ ਮੈਂ ਕੁੱਤਾ ਬਣ ਕੇ ਦਿਖਾ ਸਕਦਾ?
ਦਿਖਾਓ।
ਕੋਈ ਬੰਦਾ ਕੁੱਤਾ ਬਣ ਸਕਦਾ? ਮੈਂ ਵੀ ਨਹੀਂ ਬਣ ਸਕਦਾ ਕਿਉਂਕਿ ਮੈਂ ਹੈ ਹੀ ਨਹੀਂ।
ਕੁੱਤਾ ਕਹਿਣ ਚ ਤਾਂ ਤੂੰ ਹੈਗਾ ਏ।
ਗੱਲ ਆਪਾਂ ਕੱਢ ਕੇ ਮੱਥੇ 'ਚ ਮਾਰੀ ਦੀ ਹੈ ਸਿੱਧਾ।
ਅੱਛਾ, ਆ ਕੀ ਆਏ ਆਏ ਕੰਨਾਂ 'ਚ ਮਾਰਨ ਨਾਲ ਡੱਕੇ ਖਾਈ ਜਾਂਦਾ ਨਾ ਤੂੰ, ਹੈ ਤਾਂ ਗੰਦਾ ਹੀ ਆ ਸੱਚੀ।
ਹੁਣ ਮਜ਼ਾ ਆਉਂਦਾ ਉਹ ਰੂਮ ਪੋਲੀ ਬੋਲਣਾ।
ਆਉਂਦਾ ਮਜ਼ਾ। ਇਹ ਗਾਇਸ ਮੂੰਹ ਚ ਪਾ ਕੇ ਨਾ ਇੰਨਾ ਸਮਾਨ ਚੱਬਦਾ ਨਾ, ਆਹ ਦੇਖੋ ਇਹਦੇ ਗਲ 'ਚ ਹੁੱਡੀ ਪਾਈ ਨਾ, ਜਿਹੜਾ ਇਹਦੇ ਗ- ਧਾਗਾ ਸੀ ਵਿੱਚ, ਇਹਨੇ ਚੱਬ ਚੱਬ ਕੇ ਖਾ ਲਿਆ। ਤੁਹਾਨੂੰ ਮੈਂ ਇੰਨੀਆਂ ਚੀਜ਼ਾਂ ਨੇ ਨਾ, ਉਹ ਸਾਡੇ ਦੇਖੋ ਉਹ ਸਰਾਣਾ ਪਿਆ ਨਾ, ਉਰੇ ਲੈ ਆਈ ਚੱਕ ਕੇ।
ਦਿਖਾਉਣਾ।
ਆਹ ਕੋਨਾ ਦੇਖੋ ਲੈ, ਇਹਨੇ ਆਏ ਨਾ ਜਿਹੜਾ ਸਰਾਣਾ ਇਹਦੇ ਸਿਰ ਥੱਲੇ ਆ ਜਾਂਦਾ ਨਾ, ਉਹ ਆਏ ਚੂਹੇ ਵਾਂਗੂ ਕੁਤਰ ਕੁਤਰ ਕੇ ਖਾ ਜਾਂਦਾ। ਸਾਡੇ ਘਰੇ ਕੋਈ ਚੀਜ਼ ਨਹੀਂ ਬਚਦੀ ਗੀ, ਸਾਰੀਆਂ ਚੀਜ਼ਾਂ ਖਾ ਜਾਂਦਾ।
ਆਰੇ ਏਦਾਂ ਤਾਂ ਮੈਂ ਤੁਹਾਨੂੰ ਨੰਬਰ ਦੇ ਕਾਰਨਾਮੇ ਦੱਸਦਾ ਅੱਜ ਦੇ। ਪਹਿਲਾਂ ਤਾਂ ਇਹ ਆਪਣੀ ਮੰਮਾ ਦੀ ਗੱਲ ਨਹੀਂ ਮੰਨਦਾ, ਮੰਮਾ ਪਾਪਾ ਦੀ।
ਉਹ ਤਾਂ ਪਤਾ ਹੀ ਹੈ, ਪਹਿਲਾਂ ਹੀ ਬਲੌਗ 'ਚ ਆ ਗਿਆ। ਦੁਪਹਿਰੇ ਇਹਨੂੰ ਦੁਬਾਰੇ ਸਕੂਲੇ ਛੱਡਣ ਚੱਲੇ ਸੀ ਅਸੀਂ, ਪਤਾ ਨਾ ਤੈਨੂੰ?
ਤੇ ਉਸ ਤੋਂ ਬਾਅਦ ਤੇ ਇਹ ਰੋਣ ਲੱਗ ਗਿਆ ਬਾਹਰ, ਕਹਿੰਦਾ ਗੱਲ ਨਹੀਂ ਮੰਨੀ, ਫੇਰ ਨਹੀਂ ਗੱਲ ਮੰਨੀ। ਤੇਰੀ ਕਲਾਸ ਲੱਗੀ ਤੇ ਦੀਦੀ ਕਹਿੰਦੇ ਨੇ ਹੋਸਟਲ ਛੱਡ ਦੇਣਾ।
ਹਾਂ। ਬਸ ਜਦੋਂ ਦੂਜਾ ਕਾਕਾ ਆ ਗਿਆ, ਇਹ ਘਰੋਂ ਗਿਆ, ਛੱਡਣਾ ਹੀ ਪੈਣਾ ਵਾ ਫਿਰ ਜਦੋਂ ਇਹ ਮੰਨਦਾ ਨਹੀਂ। ਰਾਤ ਵੀ ਤੇਰੇ ਕੁੱਟ ਪਈ ਸੀ ਨਾ, ਕੱਲ ਇਹਦੇ ਮਾਮੂ ਆਏ ਸੀ, ਇਹ ਮਸਤੀ ਕਰਦਾ ਸੀਗਾ ਤਾਂ ਇਹਦੇ ਕੱਲ ਕੁੱਟ ਪਈ।
ਨਹੀਂ, ਹੁਣ ਤੂੰ ਮੈਨੂੰ ਇਹ ਦੱਸ ਦੇ, ਤੂੰ ਹੋਸਟਲ ਜਾਣਾ ਵਾ? ਤੂੰ ਗੱਲ ਮੰਨੀ?
ਨਹੀਂ ਅੰਬਰ, ਤੂੰ ਐਂ ਦੱਸ ਪਹਿਲਾਂ, ਘਰੇ ਰਹਿਣਾ, ਮੰਮੀ ਕੋਲ ਰਹਿਣਾ ਕਿ ਹੋਸਟਲ ਰਹਿਣਾ? ਮੰਮੀ ਨੂੰ ਜੇ ਮੈਂ ਤੂੰ ਤੰਗ ਕਰਦਾ, ਮੰਮੀ ਨੇ ਹੋਸਟਲ ਛੱਡ ਦੇਣਾ।
ਚੱਲ ਸੌਰੀ ਕਹਦੇ, ਹੁਣ ਨਹੀਂ ਕਰਦਾ ਕਹਦੇ। ਮੰਮਾ ਨੂੰ ਵਲੌਗ ਵਲੌਗ ਚ ਕਰਨ ਫੜ ਕੇ ਸੌਰੀ।
ਬਲੌਗ 'ਚ ਸੌਰੀ ਕਹਿ ਦੇ, ਮੰਮਾ ਦੇਖ ਲੂ। ਕਹ ਮੰਮਾ ਜੀ ਸੌਰੀ, ਮੈਂ ਤੁਹਾਡੇ ਬਿਨਾਂ ਨਹੀਂ ਰਹਿ ਸਕਦਾ।
ਕਿ ਮੈਂ ਤੁਹਾਡੇ ਬਿਨਾਂ ਨਹੀਂ ਰਹਿ ਸਕਦਾ, ਕਹਿ ਦੇ।
ਕਹਿ ਮੰਮਾ ਸੌਰੀ,
ਮੰਮਾ ਸੋਰੇ।
ਕਹਿ ਮੈਂ ਤੁਹਾਡੇ ਬਿਨਾਂ ਨਹੀਂ ਰਹਿ ਸਕਦਾ,
ਮੈਂ ਤੁਹਾਨੂੰ
ਕਹਿ ਮੈਨੂੰ ਛੱਡ ਕੇ ਨਾ ਆਇਓ ਹੋਸਟਲ।
ਬਾਏ।
ਹਾਂ, ਹੁਣ ਸ਼ਰਾਰਤਾਂ ਤਾਂ ਨਹੀਂ ਕਰਦਾ ਫਿਰ?
ਓਏ ਮੇਰੇ ਪੁੱਛੀ ਰੋਪੀ।
ਚੁੱਪ ਕਰ ਜਾ।
ਇੱਧਰ ਦੇਖ, ਇੱਧਰ ਅੰਬਰ,
ਪਹਿਲਾਂ ਉਧਰ ਦੇਖ।
ਦੱਸ, ਸ਼ਰਾਰਤਾਂ ਤਾਂ ਨਹੀਂ ਕਰਦਾ? ਹੈਂ?
ਕਰਨੀ।
ਉੱਚੀ ਦੇਣੇ ਕਹਿ ਕਿ ਮੰਮਾ ਜੀ ਮੈਂ ਸ਼ਰਾਰਤਾਂ ਨਹੀਂ ਕਰਦਾ।
ਚੱਲ ਹੁਣ ਸਾਰਾ ਕੁਝ ਜਾ ਕੇ ਨਾ ਅੱਜ ਅਮਨ ਫੇਸ ਟੂ ਫੇਸ ਕਹਦੇ ਪਿਆਰ ਕਰਕੇ।
ਜਾ ਭੱਜ ਜਾ, ਬਾਏ ਬਾਏ। ਗਾਇਜ਼, ਅੱਜ ਦੀ ਵੀਡੀਓ ਆਪਾਂ ਇੱਥੇ ਕਰ ਰਹੇ ਹਾਂ ਐਂਡ। ਵੀਡੀਓ ਤੁਸੀਂ ਆਪਣੀ ਦੇਖ ਚੁੱਕੇ ਹੋ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜਾਇਓ। ਤੇ ਅੱਜ ਨੂੰ ਆਉਣ ਲੱਗ ਗਿਆ ਨੀਂਦਰਾਂ ਤੇ ਹੁਣ ਅਸੀਂ ਸੌਣ ਲੱਗੇ ਆ ਬਸ। ਤੇ ਅੱਜ ਸਾਡੇ ਕੋਲ ਕੋਈ ਕੰਟੈਂਟ ਹੈ ਨਹੀਂ ਸੀ, ਅੱਜ ਅਸੀਂ ਕੀਤੇ ਵੱਡੇ ਵੱਡੇ ਕਾਂਡ। ਕੰਟੈਂਟ ਲੈ ਕੇ ਆਵਾਂਗੇ ਕੱਲ ਨੂੰ। ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਓਕੇ ਬਾਏ, ਟੇਕ ਕੇਅਰ। ਤੇ ਦੂਜੀ ਗੱਲ, ਠੰਡ ਹੋ ਗਈ ਆ ਹੁਣ ਸਾਨੂੰ। ਆ ਦੇਖੋ, ਉੱਪਰ ਪੱਖਾ ਚੱਲ ਰਿਹਾ, ਉੱਪਰ पंखा चलता है, नीचे रीत सोता है। ठंड बहुत लगती है।
सोते सोते भूख लगी, खा लो बेटा टट्टी।
हम अभी सोने जा रहे हैं। Okay bye, good night, tata.